ਡੇਰਾ ਮੁਖੀ Ram Rahim ਲਗਾਤਾਰ ਫਰਲੋ ਤੇ ਆਉਂਦੇ ਰਹੇ ਨੇ, ਲਗਾਤਾਰ ਪੈਰੋਲ ਮਿਲਦੀ ਰਹੀ ਹੈ ਤੇ ਸਵਾਲ ਖੜੇ ਹੋ ਗਏ ਕਿ ਬੰਦੀ ਸਿੱਖ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਜਾ ਰਿਹਾ ਤੇ ਡੇਰਾ ਮੁਖੀ Ram Rahim ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਹੋਏ ਨੇ, ਕੈਦ ਹੋਈ ਹੈ ਤਾਂ ਉਹ ਕਿਉਂ ਬਾਹਰ ਆ ਰਹੇ ਨੇ? ਮਾਮਲਾ ਕੋਰਟ ਤੱਕ ਵੀ ਪਹੁੰਚ ਗਿਆ ਤੇ ਹੁਣ ਅੜਚਨਾਂ ਆਉਣੀਆਂ ਸ਼ੁਰੂ ਹੋ ਗਈਆਂ। ਪਿੱਛੇ ਜਿਹੇ ਵੀ ਪੈਰੋਲ ਨੂੰ ਲੈ ਕੇ ਅੜਚਨਾਂ ਆਈਆਂ ਤੇ ਹੁਣ ਵੀ ਫੈਸਲਾ ਰਾਖਵਾਂ ਹੈ ਉਹਨਾਂ ਦੀ ਦੁਬਾਰਾ ਪੈਰੋਲ ਤੇ।
ਅਸਲ 'ਚ ਨਾ ਜੀ, ਉਹ ਕਹਿੰਦੇ ਆ, Ram Rahim ਕਹਿੰਦੇ ਆ ਵੀ ਮੈਂ ਨਾ ਸੇਵਾ ਕਰਨੀ ਆ, ਸਮਾਜ ਸੇਵਾ ਕਰਨੀ ਆ ਜੀ, ਮੇਰੇ ਕੁਝ ਪ੍ਰੋਗਰਾਮ ਹੁੰਦੇ ਆ, ਮੈਂ ਆਉਣਾ ਹੁੰਨਾ, ਕੋਈ ਖੂਨਦਾਨ ਦੇ, ਕੋਈ ਵੈਸੇ ਸਮਾਜ ਸੇਵਾ ਦੇ ਪ੍ਰੋਗਰਾਮ ਹੁੰਦੇ ਆ, ਮੈਨੂੰ ਇਸ ਕਰਕੇ ਫਰਲੋ ਦੀ ਲੋੜ ਹੈਗੀ ਆ। 21 ਦਿਨ ਦੀ ਫਰਲੋ ਦੀ ਮੰਗੀ ਉਹਨਾਂ ਨੇ। ਮਾਨਯੋਗ High Court ਨੇ ਨੋਟਿਸ ਕੀਤਾ ਸੀ ਹਰਿਆਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ। ਕੱਲ੍ਹ ਸੁਣਵਾਈ ਹੋ ਚੁੱਕੀ ਹੈ ਪੂਰੀ ਸਾਰੇ ਨੋਟਿਸਾਂ ਦੀ। ਹੁਣ ਰਾਖਵਾਂ ਰੱਖ ਲਿਆ ਫੈਸਲਾ ਮਾਨਯੋਗ High Court ਨੇ। Ram Rahim ਨੂੰ ਪੈਰੋਲ ਮਿਲਦੀ ਆ ਕਿ ਨਹੀਂ? ਮਿਲਦੀ, ਸ਼੍ਰੋਮਣੀ ਕਮੇਟੀ ਨੇ ਵੇਖਿਆ ਪੱਖ ਰੱਖਿਆ ਇਸ ਵਾਰੀ ਆਪਣਾ। ਤੇ ਪੈਰੋਲ ਮਿਲਦੀ ਆ ਕਿ ਨਹੀਂ ਮਿਲਦੀ ਉਹਨਾਂ ਨੂੰ, ਉਹ ਗੱਲ ਅਗਲੀ ਆ, ਪਰ ਅਗਲਾ ਤਾਂ ਆਖੀ ਜਾਂਦਾ ਮੈਂ ਸਮਾਜ ਸੇਵਾ ਕਰਨੀ ਆ, ਸਮਾਜ ਸੇਵਾ ਕਰਨੀ ਆ ਕਹਿੰਦੇ ਮੈਂ। Ram Rahim ਕਹਿੰਦੇ ਆ ਜੀ।
ਡੇਰਾ ਮੁਖੀ Ram Rahim ਲਗਾਤਾਰ ਫਰਲੋ ਤੇ ਆਉਂਦੇ ਰਹੇ ਨੇ, ਲਗਾਤਾਰ ਪੈਰੋਲ ਮਿਲਦੀ ਰਹੀ ਹੈ ਤੇ ਸਵਾਲ ਖੜੇ ਹੋ ਗਏ ਕਿ ਬੰਦੀ ਸਿੱਖ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਜਾ ਰਿਹਾ ਤੇ ਡੇਰਾ ਮੁਖੀ Ram Rahim ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਹੋਏ ਨੇ, ਕੈਦ ਹੋਈ ਹੈ ਤਾਂ ਉਹ ਕਿਉਂ ਬਾਹਰ ਆ ਰਹੇ ਨੇ? ਮਾਮਲਾ ਕੋਰਟ ਤੱਕ ਵੀ ਪਹੁੰਚ ਗਿਆ ਤੇ ਹੁਣ ਅੜਚਨਾਂ ਆਉਣੀਆਂ ਸ਼ੁਰੂ ਹੋ ਗਈਆਂ। ਪਿੱਛੇ ਜਿਹੇ ਵੀ ਪੈਰੋਲ ਨੂੰ ਲੈ ਕੇ ਅੜਚਨਾਂ ਆਈਆਂ ਤੇ ਹੁਣ ਵੀ ਫੈਸਲਾ ਰਾਖਵਾਂ ਹੈ ਉਹਨਾਂ ਦੀ ਦੁਬਾਰਾ ਪੈਰੋਲ ਤੇ।
ਅਸਲ 'ਚ ਨਾ ਜੀ, ਉਹ ਕਹਿੰਦੇ ਆ, Ram Rahim ਕਹਿੰਦੇ ਆ ਵੀ ਮੈਂ ਨਾ ਸੇਵਾ ਕਰਨੀ ਆ, ਸਮਾਜ ਸੇਵਾ ਕਰਨੀ ਆ ਜੀ, ਮੇਰੇ ਕੁਝ ਪ੍ਰੋਗਰਾਮ ਹੁੰਦੇ ਆ, ਮੈਂ ਆਉਣਾ ਹੁੰਨਾ, ਕੋਈ ਖੂਨਦਾਨ ਦੇ, ਕੋਈ ਵੈਸੇ ਸਮਾਜ ਸੇਵਾ ਦੇ ਪ੍ਰੋਗਰਾਮ ਹੁੰਦੇ ਆ, ਮੈਨੂੰ ਇਸ ਕਰਕੇ ਫਰਲੋ ਦੀ ਲੋੜ ਹੈਗੀ ਆ। 21 ਦਿਨ ਦੀ ਫਰਲੋ ਦੀ ਮੰਗੀ ਉਹਨਾਂ ਨੇ। ਮਾਨਯੋਗ High Court ਨੇ ਨੋਟਿਸ ਕੀਤਾ ਸੀ ਹਰਿਆਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ। ਕੱਲ੍ਹ ਸੁਣਵਾਈ ਹੋ ਚੁੱਕੀ ਹੈ ਪੂਰੀ ਸਾਰੇ ਨੋਟਿਸਾਂ ਦੀ। ਹੁਣ ਰਾਖਵਾਂ ਰੱਖ ਲਿਆ ਫੈਸਲਾ ਮਾਨਯੋਗ High Court ਨੇ। Ram Rahim ਨੂੰ ਪੈਰੋਲ ਮਿਲਦੀ ਆ ਕਿ ਨਹੀਂ ਮਿਲਦੀ, ਸ਼੍ਰੋਮਣੀ ਕਮੇਟੀ ਨੇ ਵੇਖਿਆ ਪੱਖ ਰੱਖਿਆ ਇਸ ਵਾਰੀ ਆਪਣਾ। ਤੇ ਪੈਰੋਲ ਮਿਲਦੀ ਆ ਕਿ ਨਹੀਂ ਮਿਲਦੀ ਉਹਨਾਂ ਨੂੰ, ਉਹ ਗੱਲ ਅਗਲੀ ਆ, ਪਰ ਅਗਲਾ ਤਾਂ ਆਖੀ ਜਾਂਦਾ ਮੈਂ ਸਮਾਜ ਸੇਵਾ ਕਰਨੀ ਆ, ਸਮਾਜ ਸੇਵਾ ਕਰਨੀ ਆ ਕਹਿੰਦੇ ਮੈਂ। Ram Rahim ਕਹਿੰਦੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।